ਤਰਨ ਤਾਰਨ ਬਾਠ ਰੋਡ ਗਲੀ ਨੰਬਰ ਸੱਤ ਦੇ ਰਹਿਣ ਵਾਲੇ ਦਿਵਿਆਂਗ ਵਿਅਕਤੀ ਨਵਨੀਤ ਸਿੰਘ ਦਾ ਕਾਰੋਬਾਰ ਸ਼ੁਰੂ ਕਰਵਾ ਕੇ ਅਤੇ ਨਵਨੀਤ ਸਿੰਘ ਨਾਲ ਕੇਕ ਕੱਟ ਕੇ ਅਵਾਜ਼ ਪਾਵਰ ਆਫ ਮੈਨ ਸੰਸਥਾ ਦੇ ਸੰਚਾਲਕ ਅਨਮੋਲ ਡੰਗ ਲੁਧਿਆਣਾ ਅਤੇ ਉਹਨਾਂ ਦੀ ਟੀਮ ਨੇ ਇੰਟਰਨੈਸ਼ਨਲ ਆਦਮੀ ਦਿਵਸ ਮਨਾਇਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਅਨਮੋਲ ਡੰਗ ਲੁਧਿਆਣਾ ਨੇ ਕਿਹਾ ਕਿ ਹਰ ਸਾਲ ਉੱਨੀ ਨਵੰਬਰ ਨੂੰ ਇੰਟਰਨੈਸ਼ਨਲ ਆਦਮੀ ਦਿਵਸ ਮਨਾਇਆ ਜਾਂਦਾ ਹੈ ਅਤੇ ਇਸ ਮੌਕੇ ਸਾਡੀ ਟੀਮ ਵੱਲੋਂ ਦਿਵਿਆਂਗ ਵਿਅਕਤੀ ਨਵਨੀਤ ਸਿੰਘ ਨੂੰ ਕਾਰੋਬਾਰ ਸ਼ੁਰੂ ਕਰਵਾ ਕੇ ਦਿੱਤਾ ਗਿਆ ਹੈ, ਜਿਸ ਨਾਲ ਨਵਨੀਤ ਸਿੰਘ ਆਪਣਾ ਘਰ ਚਲਾ ਸਕੇਗਾ। ਇਸ ਮੌਕੇ ਅਨਮੋਲ ਡੰਗ ਨੇ ਅਪੀਲ ਕੀਤੀ ਕਿ ਤੁਹਾਨੂੰ ਕੋਈ ਵੀ ਜ਼ਰੂਰਤਮੰਦ ਵਿਅਕਤੀ ਪਰਿਵਾਰ ਨਜ਼ਰ ਆਏ ਤਾਂ ਉਸ ਦੀ ਜ਼ਰੂਰ ਮਦਦ ਕੀਤੀ ਜਾਵੇ।
ਹਾਂਜੀ ਸਰ, ਤੁਸੀਂ ਅੱਜ ਇੱਥੇ ਤਰਨ ਤਾਰਨ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਮੈਂ ਤਰਨ ਤਾਰਨ ਦੇ ਵਿੱਚ ਆਇਆ, ਮੈਂ ਨਹੀਂ, ਸਾਡੀ ਪੂਰੀ ਟੀਮ ਆਈ ਆ ਇੰਟਰਨੈਸ਼ਨਲ ਮੈਨ ਡੇ ਨੂੰ ਸੈਲੀਬ੍ਰੇਟ ਕਰਨ, ਕਿਉਂਕਿ ਮੈਂ ਚਾਹੁੰਦਾ ਸੀਗਾ, ਮੇਰਾ ਸੁਪਨਾ ਸੀਗਾ ਕਿ ਇੱਕ ਇੰਟਰਨੈਸ਼ਨਲ ਮੈਨ ਡੇ ਨੂੰ ਸੈਲੀਬ੍ਰੇਟ ਕਿਸੇ ਇੱਕ ਨੀਡਫੁਲ ਬੰਦੇ ਦੇ ਨਾਲ ਸੈਲੀਬ੍ਰੇਟ ਕੀਤਾ ਜਾਵੇ ਤੇ ਉਹਨਾਂ ਕੋਲ ਆ ਕੇ ਮਨਾਇਆ ਜਾਵੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਜਿਹੜੇ ਇੱਥੋਂ ਦੇ ਰਹਿਣ ਵਾਲੇ ਤਰਨ ਤਾਰਨ ਦੇ?
ਮੈਂ ਇਹਨਾਂ ਨੂੰ ਇਹਨਾਂ ਨੇ ਮੈਨੂੰ ਸੋਸ਼ਲ ਮੀਡੀਆ ਦੇ ਰਾਹੀਂ ਕੰਟੈਕਟ ਕੀਤਾ ਸੀਗਾ ਕਿ ਮੈਂ ਥਾਂ ਥਾਂ ਮੇਰੀ ਵੀ ਮਦਦ ਕਰੋ, ਤੁਸੀਂ ਮੁੰਡਿਆਂ ਦੀ ਬੜੀ ਸੁਣਦੇ ਹੋ, ਕਿਉਂਕਿ ਅਸੀਂ ਇੱਕ ਆਵਾਜ਼ ਪਾਵਰ ਆਫ ਮੈਨ ਦੇ ਨਾਂ ਤੋਂ ਐਨਜੀਓ ਚਲਾ ਰਹੇ ਹਾਂ। ਤੇ ਇਹਨਾਂ ਦਾ ਮੈਨੂੰ ਫੋਨ ਆਇਆ ਕਿ ਮੈਂ ਜਗ੍ਹਾ ਜਗ੍ਹਾ ਮੰਗ ਕੇ ਖਾਣਾ ਖਾਣਾ, ਕਦੇ ਕਦੇ ਤਾਂ ਮੈਂ ਭੁੱਖਾ ਵੀ ਸੋ ਜਾਂਦਾ। ਸੋ ਇਹ ਚੀਜ਼ ਬੜੀ ਪਿੰਚ ਹੋਈ ਯਾਰ, ਕਿਸੇ ਰੋਜ਼ ਕੋਈ ਕੋਈ ਵੀ ਖਾਣਾ ਨਹੀਂ ਦਿੰਦਾ, ਭਾਵੇਂ ਉਹ ਸਾਡੇ ਰਿਲੇਟਿਵਸ ਹੋਣ, ਕੋਈ ਵੀ ਹੋਣ। ਤੇ ਫਟਾਫਟ ਮੈਂ ਸੰਪਰਕ ਕੀਤਾ। ਅੱਜ ਸੱਚ ਦੀ ਆਵਾਜ਼ ਜਿਹੜੇ ਹੈਗੇ ਆ, ਇਹਨਾਂ ਨੇ ਖੁਦ ਅੱਜ ਜਿੰਮਾ ਚੱਕਿਆ ਮੈਨ ਇੰਟਰਨੈਸ਼ਨਲ ਡੇ ਦੇ ਦਿਨ ਕਿ ਹਾਂ, ਅਸੀਂ ਇਹਨਾਂ ਨੂੰ ਹਰ ਮਹੀਨੇ ਇਹਨਾਂ ਨੂੰ ਖਾਣਾ ਰਾਸ਼ਨ ਪ੍ਰੋਵਾਈਡ ਕਰੂੰਗੇ।
ਤੁਸੀਂ ਜਿਹੜੀ ਅੱਜ ਕੱਲ੍ਹ ਦੀ ਜਿਹੜੀ ਐਨਜੀਓ ਚਲਾ ਲੋਕੀ ਚਲਾ, ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਦੇਣਾ ਚਾਹੂੰਗਾ ਯਾਰ, ਐਨਜੀਓ ਚਲਾਓ, ਇੱਕ ਰਨ ਬੇਸ ਕਰੋ, ਉਸ ਬੇਸਿਸ ਤੇ ਕਿਸੇ ਦੀ ਮਦਦ ਹੋ ਸਕੇ। ਉਹਦੇ ਨਾਲ ਆਪਣਾ ਬੈਨੀਫਿਟ ਨਾ ਜੋੜ ਕੇ ਉਹਨੂੰ ਪਰੇ ਰੱਖ ਕੇ ਇੱਕ ਐਨਜੀਓ ਰਨ ਕੀਤੀ ਜਾ ਸਕਦੀ ਹੈ। ਤੇ ਐਨਜੀਓ 'ਚ ਇਹ ਨਹੀਂ ਸਿਰਫ ਐਦਾਂ ਦੇ ਕਿੱਥੇ ਵੀ ਨੀਡਫੁਲ ਪਰਸਨ ਮਿਲਦੇ ਆ, ਉਹਨਾਂ ਦੀ ਜਾ ਕੇ ਹੈਲਪ ਕਰੋ, ਉਹਨਾਂ ਦੇ ਨਾਲ ਜਾ ਕੇ ਜੁੜੋ, ਕਿਉਂਕਿ ਇਹ ਸਾਡੇ ਹੀ ਭਰੋਸੇ ਬੈਠੇ ਹੁੰਦੇ, ਇਹਨਾਂ ਨੂੰ ਹੀ ਇੱਥੇ ਜੀਣ ਦਾ ਹੱਕ ਹੈ।
ਓਕੇ।
ਹਾਂਜੀ, ਕੀ ਨਾਮ ਆਪਣਾ?
My name is Sam Sharma.
ਤੁਸੀਂ ਅੱਜ ਤਰਨ ਤਾਰਨ ਆਏ ਹੋ, ਕਿਸ ਮਕਸਦ ਤੋਂ ਆਏ ਹੋ ਮਤਲਬ?
ਭਾਜੀ, ਸਾਡਾ ਮੇਨ ਮਕਸਦ ਸੀ ਕਿ ਲੋਕਾਂ ਦੀ ਹੈਲਪ ਕਰੀਏ। ਆਵਾਜ਼ ਪਾਵਰ ਆਫ ਮੈਨ ਚ ਅਸੀਂ ਐਨਜੀਓ ਸਾਡੀ, ਤੇ ਉੱਨੀ ਨਵੰਬਰ ਨੂੰ ਇੰਟਰਨੈਸ਼ਨਲ ਮੈਨ ਡੇ ਆ, ਤੇ ਅਸੀਂ ਇੰਟਰਨੈਸ਼ਨਲ ਮੈਨ ਡੇ ਮਨਾਉਣ ਲਈ ਇੱਥੇ ਪਹੁੰਚੇ ਆ ਅਪਾਹਿਜ ਨਵਨੀਤ ਭਾਜੀ ਦੀ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਭਾਜੀ, ਅਸੀਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਹੈਂਡੀਕੈਪ ਇਨਸਾਨ ਹੈ, ਵੱਧ ਤੋਂ ਵੱਧ ਹੈਲਪ ਕਰੋ। ਨਹੀਂ ਤੁਹਾਡੇ ਤੋਂ ਹੈਲਪ ਹੋ ਰਹੀ, ਸਾਡੇ ਟੀਮ ਮੈਂਬਰ ਤੋਂ ਕਿਸੇ ਨੂੰ ਵੀ ਕੰਟੈਕਟ ਕਰ ਲਓ, ਅਸੀਂ ਹੈਲਪ ਕਰਨ ਪਹੁੰਚਾਂਗੇ ਉਹਦੇ ਕੋਲੇ।
ਤੇ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਭਾਜੀ ਮੰਗ ਇਹ ਕਰਦੇ ਹਾਂ ਕਿ ਬਰਾਬਰ ਥਾਂ ਦਿੱਤੀ ਜਾਵੇ ਮੁੰਡੇ ਨੂੰ ਜਿੰਨੀ ਕੁੜੀ ਨੂੰ ਦਿੱਤੀ ਜਾ ਰਹੀ ਹੈ।
ਹਾਂਜੀ।
ਕੀ ਨਾਂ ਹੈ ਆਪਣਾ?
ਮੇਰਾ ਨਾਮ ਨਵਨੀਤ ਸਿੰਘ ਜੀ।
ਨਵਦੀਪ ਜੀ, ਤੁਸੀਂ ਅੱਜ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਕਿ ਤੁਸੀਂ ਇਹ ਕਾਰੋਬਾਰ ਅੱਜ ਸ਼ੁਰੂ ਕੀਤਾ ਹੈ?
ਮੈਨੂੰ ਬਹੁਤ ਵਧੀਆ ਲੱਗਾ ਹੋਇਆ ਕਿ ਸਰਕਾਰ ਨੇ ਅੱਜ ਤੱਕ ਕਿਸੇ ਨੇ ਮੇਰੀ ਮਦਦ ਨਹੀਂ ਕੀਤੀ। ਮੈਂ ਜਗ੍ਹਾ ਜਗ੍ਹਾ 'ਤੇ ਹੋ ਕੇ ਵੀ ਆਇਆ, ਪਰ ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਇਹਨਾਂ ਤੋਂ ਇੰਸਟਾਗ੍ਰਾਮ ਤੋਂ ਨੰਬਰ ਲਿਆ ਸੀ, ਮੈਂ ਇੰਸਟਾਗ੍ਰਾਮ ਵੇਖਣ ਡਿਆ ਸੀ। ਇੰਸਟਾਗ੍ਰਾਮ 'ਤੇ ਵੇਖਦੇ ਵੇਖਦੇ ਇਹਨਾਂ ਨੰਬਰ ਲਿਆ, ਫਿਰ ਕੰਟੈਕਟ ਕੀਤਾ। ਇਹਨਾਂ ਨੂੰ ਮੈਂ ਆਪਣੀ ਸਾਰੇ ਬਾਰੇ ਦੱਸਿਆ ਕਿ ਮੈਂ ਇੱਦਾਂ ਇੱਦਾਂ ਕਿਰਾਏ 'ਤੇ ਰਹਿੰਦਾ ਵਾਂ ਤਾਂ ਮੈਂ ਮੇਰੀ ਦੁਕਾਨ ਆ, ਉੱਥੇ ਕੰਮ ਕੋਈ ਨਹੀਂ ਹੈਗਾ। ਇਹਨਾਂ ਨੇ ਮੈਂ ਮੋਗੇ ਵੀ ਗਿਆ, ਉੱਥੇ ਮੀਟਿੰਗ ਵਿੱਚ ਗੱਲਬਾਤ ਕੀਤੀ ਸੀ ਅਤੇ ਉੱਥੇ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕ- ਕਰਵਾ ਕੇ ਦਿੱਤਾ, ਮੈਨੂੰ ਕੋਈ ਰੁਜ਼ਗਾਰ ਖੋਲ੍ਹ ਕੇ ਦਿੱਤਾ ਵਾ। ਅਤੇ ਮੈਂ ਇਹਨਾਂ ਅਨਮੋਲ ਭਾਜੀ ਦਾ ਅਨਮੋਲ ਭਾਜੀ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਹੜਾ ਇਹਨਾਂ ਕੰਮ ਕੀਤਾ।
ਓਕੇ।
ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਮ ਸੋਨੂ ਹੈ ਜੀ।
ਸੋਨੂ ਜੀ, ਤੁਸੀਂ ਅੱਜ ਕਿਸ ਮਕਸਦ ਤੋਂ ਇੱਥੇ ਆਏ ਹੋ?
ਅਸੀਂ ਨਵਨੀਤ ਭਾਈ ਦੀ ਹੈਲਪ ਕਰਨ ਆਏ ਸੀ। ਸਾਨੂੰ ਪਾਵਰ ਆਫ ਮੈਨ ਤੋਂ ਮਿਲਿਆ ਸੀ ਮੈਸੇਜ ਕਿ ਇਹ ਇਹਨਾਂ ਨੂੰ ਕੋਈ ਖਾਣਾ ਨਹੀਂ ਵਗੈਰਾ ਨਹੀਂ ਮਿਲਦਾ ਜੀ। ਪੰਦਰਾਂ ਸੌ ਰੁਪਿਆ ਸਰਕਾਰ ਇਹਨਾਂ ਨੂੰ ਪੈਨਸ਼ਨ ਦੇ ਰਹੀ ਹੈ, ਉਹ ਦੋ ਹਜ਼ਾਰ ਰੁਪਏ ਇਹਨਾਂ ਦਾ ਰੈਂਟ ਹੈ, ਜੋ ਕਿ ਅਫੋਰਡ ਨਹੀਂ ਕਰ ਪਾ ਰਹੇ, ਔਰ ਤਿੰਨ ਟਾਈਮ ਦਾ ਖਾਣਾ ਬਾਹਰ ਮੰਗ ਕੇ ਖਾ ਰਹੇ ਸੀ, ਜੋ ਅੱਜ ਕੱਲ ਦੇ ਟਾਈਮ 'ਚ ਮੰਗਣਾ ਬਹੁਤ ਔਖਾ ਹੈ ਜੀ। ਔਰ ਅਸੀਂ ਅੱਜ ਇਹਨੂੰ ਹੈਲਪ ਕਰਨ ਪਹੁੰਚੇ ਹਾਂ ਤੇ ਮੈਂ ਇਹੀ ਚਾਹਨਾ ਚਾਹੂੰਗਾ ਕਿ ਇਹ ਆਪਣਾ ਜੋ ਵੀ ਅਸੀਂ ਛੋਟੀ ਜਿਹੀ ਹੈਲਪ ਕੀਤੀ ਹੈ, ਇਹਨੂੰ ਅੱਗੇ ਵਧਾਵਾਂ।
ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਕਿ ਦੁਨੀਆ 'ਚ ਕੋਈ ਵੀ ਤੁਹਾਨੂੰ ਦਿਖਦਾ ਹੈ ਤਾਂ ਤੁਹਾਨੂੰ ਕੋਈ ਅਪਾਹਿਜ ਨਹੀਂ, ਕੋਈ ਦੂਸਰਾ ਵੀ ਦਿਖਦਾ ਤਾਂ ਉਹਦੀ ਹੈਲਪ ਕਰੋ।
ਓਕੇ।
ਜੀ, ਕੀ ਨਾਮ ਆਪਣਾ?
ਹਾਂਜੀ, ਰਿੰਪਲ ਮਿਗਲਾਨੀ, ਮੈਂ ਮੁਕਤਸਰ ਤੋਂ ਆਈ। ਸਾਡੇ ਟੀਮ ਦੇ ਇੰਚਾਰਜ ਅਨਮੋਲ ਭਾਜੀ ਨੇ ਸਾਨੂੰ ਮੈਸੇਜ ਲਾਇਆ ਸੀ ਕਿ ਆਪਾਂ ਇੱਕ ਨਵਨੀਤ ਭਾਜੀ ਦੀ ਹੈਲਪ ਕਰਨੀ ਹੈ, ਜੋ ਬਹੁਤ ਹੀ ਗਰੀਬ ਪਰਿਵਾਰ ਚੋਂ ਨੇ ਤੇ ਉਹਨਾਂ ਨੂੰ ਰੋਟੀ ਵੀ ਨਹੀਂ ਮਿਲ ਰਹੀ ਤੇ ਉਹਨਾਂ ਨੂੰ ਆਪਾਂ ਕੰਮ ਕਰਵਾਉਣਾ, ਤੇ ਅਸੀਂ ਉਹ ਟੀਮ ਇਕੱਠੀ ਹੋ ਕੇ ਤੇ ਉਹਨਾਂ ਦੀ ਹੈਲਪ ਵਾਸਤੇ ਆਏ ਹਾਂ ਤੇ ਉਹਨਾਂ ਨੂੰ ਇੱਕ ਛੋਟਾ ਜਿਹਾ ਅਸੀਂ ਕੰਮ ਕਰਾਇਆ ਕਿ ਜੋ ਆਪ ਆਪਦੀ ਮਿਹਨਤ ਕਰਨਗੇ ਔਰ ਨਾਲ ਨਾਲ ਆਪਦੀ ਰੋਟੀ ਨੂੰ ਵੀ ਪੂਰਾ ਕਰਨਗੇ।
ਤੁਸੀਂ ਅੱਜ ਇਹਨਾਂ ਨੂੰ ਕਾਰੋਬਾਰ ਖੋਲ੍ਹਤਾ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਔਰ ਵੀ ਲੋਕ ਹੈ?
ਅਸੀਂ ਇਹ ਸਰਕਾਰ ਨੂੰ ਵੀ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਉਹ ਗਰੀਬ ਗਰੀਬ ਪਰਿਵਾਰ ਹੈ, ਜੋ ਵੀ ਗਰੀਬ ਪਰਿਵਾਰ ਆ, ਉਹਨਾਂ ਨੂੰ ਕੋਈ ਇਦਾਂ ਦੇ ਕੰਮ ਖੋਲ੍ਹ ਕੇ ਦਿੱਤੇ ਜਾਣ ਕਿ ਉਹ ਆਪਦੀ ਰੋਟੀ ਵੀ ਤਾਂ ਕਮਾ ਕੇ ਖਾ ਸਕਣ। ਇਹ ਚੀਜ਼ ਹੈ ਤੇ ਮੈਂ ਇਹੀ ਚਾਹੂੰਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਇਦਾਂ ਦੇ ਕਾਰੋਬਾਰ ਹੋਣ ਕਿ ਜਿਸ ਨਾਲ ਕੋਈ ਵੀ ਗਰੀਬ ਭੁੱਖਾ ਨਾ ਸੋਵੇ।
ਓਕੇ।
ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਮ ਜਿਸ਼ਾਂਤ ਅਹੂਜਾ ਜੀ, ਅਹ ਮੈਂ ਮੁਕਤਸਰ ਸਾਹਿਬ ਤੋਂ ਆਇਆ। ਅੱਜ ਸਪੈਸ਼ਲੀ ਅਸੀਂ ਤਰਨਤਾਰਨ ਸਾਹਿਬ ਆਏ ਹਾਂ। ਇਹ ਨਵਨੀਤ ਜੀ ਹੈ, ਹੈਂਡੀਕੈਪਟ ਹੈ। ਇਹਨਾਂ ਦਾ ਸਾਨੂੰ ਪਤਾ ਲੱਗਿਆ ਕਿ ਕਿਰਾਏ ਤੇ ਰਹਿੰਦੇ ਆ। ਪੰਦਰਾਂ ਸੌ ਰੁਪਏ ਇਹਨਾਂ ਨੂੰ ਸਰਕਾਰ ਤੋਂ ਪੈਨਸ਼ਨ ਮਿਲਦੀ ਹੈ, ਜਿਹੜਾ ਕਿ ਇਹਨਾਂ ਦੇ ਘਰ ਦਾ ਕਿਰਾਇਆ ਕਿਰਾਇਆ ਦੋ ਹਜ਼ਾਰ ਰੁਪਏ ਹੈ, ਅਫੋਰਡ ਨਹੀਂ ਕਰ ਸਕਦੇ। ਸੋ ਇਸ ਕਰਕੇ ਸਾਡੀ ਟੀਮ ਨੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ, ਇਹਨਾਂ ਨੂੰ ਕੰਮ ਕਰਵਾ ਕੇ ਦਿੱਤਾ ਹੈ। ਬਾਕੀ ਕਰਨ ਵਾਲਾ ਤਾਂ ਮਾਲਕ ਹੀ ਪਰਮਾਤਮਾ ਹੀ ਹੈ ਜੀ। ਚਲੋ, ਮੈਂ ਤੁਹਾਡੇ ਮਾਧਿਅਮ ਰਾਹੀਂ ਸਭ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ, ਜਿਹੜੇ ਵੀ ਸੋਸ਼ਲ ਮੀਡੀਆ ਯੂਜ਼ ਕਰਦੇ ਆ, ਫੇਸਬੁੱਕ, YouTube ਵਗੈਰਾ, ਉਹ ਸਾਰੇ ਭਰਾਵਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਇਹਨਾਂ ਦੀ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਨੂੰ ਪਤਾ ਚੱਲ ਸਕੇ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਦੀ ਕੰਨਾਂ ਤੱਕ ਇਹ ਚੀਜ਼ ਪਹੁੰਚ ਸਕੇ। ਉਹਨਾਂ ਦੀ ਨਿਗਾਹ ਵੀ ਇਹਨਾਂ ਹੈਂਡੀਕੈਪਟ ਪਰਸਨ ਤੇ ਪੈਣੀ ਚਾਹੀਦੀ ਹੈ ਤਾਂ ਜੋ ਉਹਨਾਂ ਦੀ ਵੱਧ ਤੋਂ ਵੱਧ ਹੈਲਪ ਹੋ ਸਕੇ।